ਲੋਕ ਗੀਤਾਂ ਦੇ ਸਫ਼ਰ ਵਿੱਚ ਸਾਡੇ ਰੱਬ ਵਰਗੇ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇਸ ਚੈਨਲ ਤੇ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਆਪਣੀ ਡਿਊਟੀ ਨਿਭਾਉਂਦੇ ਹਾਂ, ਕੋਈ ਨਾ ਕੋਈ ਲੋਕ ਗੀਤ ਲੈ ਕੇ ਇਸ ਚੈਨਲ ਤੇ ਹਾਜ਼ਰ ਹੁੰਦੇ ਹਾਂ ਤੇ ਤੁਹਾਡਾ ਘਰ ਬੈਠਿਆਂ ਦਾ ਮਨੋਰੰਜਨ ਕਰਦੇ ਹਾਂ। ਅੱਜ ਫੇਰ ਅਸੀਂ ਵਕਤ ਚੋਂ ਵਕਤ ਕੱਢ ਕੇ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਤੁਹਾਡੀ ਜਾਣਕਾਰੀ ਹਿੱਤ ਇਹ ਦੱਸ ਦਈਏ ਕਿ ਇਹ ਲੋਕ ਗੀਤ ਸਾਨੂੰ ਸਾਡੀ ਮਾਤਾ ਜੀ ਨੇ ਦੱਸਿਆ ਤੇ ਸਾਨੂੰ ਜਿਵੇਂ ਜਿਵੇਂ ਉਹਨਾਂ ਨੇ ਕਿਹਾ ਤੇ ਉਵੇਂ ਉਵੇਂ ਅਸੀਂ ਤੁਹਾਡੇ ਸਨਮੁਖ ਕਰਾਂਗੇ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਭਰਵਾਂ ਹੁੰਗਾਰਾ ਦਿਓਗੇ।
ਅਰੇ ਲੋਕ ਗੀਤ ਹੈ ਬਹੁਤ ਪੁਰਾਣਾ ਜੀ।
ਹਾਂ, ਬਹੁਤ ਪੁਰਾਣਾ ਲੋਕ ਗੀਤ।
ਅਸੀਂ ਵੀ ਬਹੁਤ ਘੱਟ ਸੁਣਿਆ ਹੋਇਆ ਇਹ ਇਹਨਾਂ ਤੋਂ।
ਬਿਲਕੁਲ, ਅਸੀਂ ਤੇ ਵੈਸੇ ਹੀ ਸਾਡੀ ਮਾਤਾ ਗੁਣਗੁਣਾ ਰਹੇ ਸੀ ਤੇ ਅਸੀਂ ਤੁਰੰਤ ਜਿਹੜੀਆਂ ਉਹਨਾਂ ਦੀਆਂ ਲਾਈਨਾਂ ਨੂੰ ਅਸੀਂ ਰੇਖਾਂਕਿਤ ਕੀਤਾ ਤੇ ਅਸੀਂ ਕੋਸ਼ਿਸ਼ ਕੀਤੀ ਕਿ ਇਹ ਲੋਕ ਗੀਤ ਤੁਹਾਡੇ ਰੂਬਰੂ ਕੀਤਾ ਜਾਵੇ ਤੇ ਅਸੀਂ ਇਸ ਉਮੀਦ ਦੇ ਵਿੱਚ ਕਿ ਤੁਸੀਂ ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਜ਼ਰੂਰ ਬੂਰ ਪਾਓਗੇ, ਇਸ ਉਮੀਦ ਦੇ ਨਾਲ ਅਸੀਂ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਸੁਖ ਰਹਿਮਤ ਤੈਨੂੰ ਵੱਡਾ ਵੀਰਾ, ਸੁਖ ਰਹਿਮਤ ਤੈਨੂੰ ਵੱਡਾ ਵੀਰਾ, ਜੀਨੇ ਗਊਆਂ ਨੂੰ ਦਾਨ ਕਰਾਏ ਵੀਰਾ ਹਰੀ ਨੰਦ ਵੇ। ਹਰੀ ਨੰਦ ਵੇ ਬ੍ਰਾਹਮਣ ਤਿਲਕ ਚੜਿਆ ਹਰੀ ਹਾਜ਼ਰ ਹੋਏ। ਸੁਖ ਰਹਿਮਤ ਤੈਨੂੰ ਸੁਖਾਂ ਲੱਦਿਆ, ਸੁਖ ਰਹਿਮਤ ਤੈਨੂੰ ਸੁਖਾਂ ਲੱਦਿਆ, ਜੀਨੇ ਗਊਆਂ ਨੂੰ ਦਾਨ ਕਰਾਏ ਵੀਰਾ ਹਰੀ ਨੰਦ ਵੇ। ਹਰੀ ਨੰਦ ਵੇ ਬ੍ਰਾਹਮਣ ਤਿਲਕ ਚੜਿਆ ਹਰੀ ਹਾਜ਼ਰ ਹੋਏ। ਸੁਖ ਰਹਿਮਤ ਤੈਨੂੰ ਸੋਹਣਿਆ ਵੀਰਾ, ਸੁਖ ਰਹਿਮਤ ਤੈਨੂੰ ਸੋਹਣਿਆ ਵੀਰਾ ਜੀ ਨੇ ਗਊਆਂ ਨੂੰ ਦਾਨ ਕਰਾਏ ਵੀਰਾ ਹਰੀ ਨੰਦ ਵੇ। ਹਰੀ ਨੰਦ ਵੇ ਬ੍ਰਾਹਮਣ ਤਿਲਕ ਚੜਿਆ ਹਰੀ ਹਾਜ਼ਰ ਹੋਏ। ਸੁਖ ਰਹਿਮਤ ਤੈਨੂੰ ਰਾਜਾ ਵੀਰਾ, ਸੁਖ ਰਹਿਮਤ ਤੈਨੂੰ ਰਾਜਾ ਵੀਰਾ ਜੀ ਨੇ ਗਊਆਂ ਨੂੰ ਦਾਨ ਕਰਾਏ ਵੀਰਾ ਹਰੀ ਨੰਦ ਵੇ। ਹਰੀ ਨੰਦ ਵੇ ਬ੍ਰਾਹਮਣ ਤਿਲਕ ਚੜਿਆ ਹਰੀ ਹਾਜ਼ਰ ਹੋਏ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ ਜੋ ਅਸੀਂ ਦੋਵਾਂ ਭੈਣਾਂ ਨੇ ਕੋਸ਼ਿਸ਼ ਕੀਤੀ ਤੁਹਾਡੇ ਰੂਬਰੂ ਕਰਨ ਦੀ, ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਲੋਕ ਗੀਤ ਚੰਗਾ ਲੱਗਿਆ ਹੋਵੇਗਾ। ਜੇਕਰ ਚੰਗਾ ਲੱਗਿਆ ਤਾਂ ਸਾਡੀ ਮਿਹਨਤ ਦੇ ਉੱਪਰ ਬੂਰ ਜ਼ਰੂਰ ਪਾਇਓ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਆਪਣੀਆਂ ਬੱਚਿਆਂ ਨੂੰ ਜ਼ਰੂਰ ਸੁਣਾਇਆ ਕਰੋ, ਤਾਂ ਜੋ ਇਹ ਅਲੋਪ ਹੋ ਰਹੀਆਂ ਜਿਹੜੀਆਂ ਖਜ਼ਾਨੇ ਨੇ, ਇਹ ਅਲੋਪ ਹੋ ਰਹੇ ਖਜ਼ਾਨੇ ਨੂੰ ਅਸੀਂ ਬਚਾ ਸਕੀਏ। ਤਿਨਕੇ ਤਿਨਕੇ ਦੇ ਨਾਲ ਸਮੁੰਦਰ ਭਰਦਾ। ਕੋਸ਼ਿਸ਼ ਕਰਿਓ ਕਿ ਅਸੀਂ ਸਾਡੇ ਅਮੀਰ ਵਿਰਸੇ ਦੀ ਸਾਂਭ ਸੰਭਾਲ ਨੂੰ ਜ਼ਰੂਰ ਅਸੀਂ ਆਪਣੀ ਜਿਹੜਾ ਆਪਣਾ ਕੋਈ ਨਾ ਕੋਈ ਹਿੱਸਾ, ਕੁਝ ਨਾ ਕੁਝ ਹਿੱਸਾ ਇਹਦੇ ਵਿੱਚ ਪਾਈਏ। ਅਖੀਰ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ।